ਜੇਕਰ ਤੁਹਾਡਾ brampton ਦੇ ਵਿੱਚ ਕੋਈ ਗੁੰਮਿਆ ਹੋਇਆ ਨਾ ਤੇ ਤੁਹਾਨੂੰ ਲੱਭ ਨਹੀਂ ਰਿਹਾ, ਤਾਂ ਆਹ ਥਾਂ ਤੇ ਆ ਕੇ ਤੁਹਾਡਾ ਵੈਸੇ ਉਹ ਬੰਦਾ ਲੱਭ ਜੂਗਾ। ਇਹਦਾ ਨਾਂ ਹੈਗਾ ਬਰੈਮਲੀਆ ਸਿਟੀ ਸੈਂਟਰ, ਠੀਕ ਆ। ਫਿਲਹਾਲ ਆਪਾਂ ਅੱਗੇ ਸ਼ਾਮ ਜੀ ਹੋ ਗਈ, ਰਾਤ ਹੀ ਹੋ ਗਈ। ਸੋ ਇੱਥੇ ਤੁਹਾਨੂੰ ਲਗਭਗ ਸਾਰੇ ਬੰਦੇ ਮਿਲ ਜਾਣੇ ਜੇ ਕੋਈ ਇਹਦਾ ਗਵਾਚਾ ਗਵੂਚਾ ਵੀ ਹੋਇਆ। ਤੇ ਅੱਜ ਤਾਂ ਵੈਸੇ ਮੌਸਮ ਵੀ ਸਾਫ਼ ਹੈ। ਤੇ ਬਾਕੀ ਆਪਾਂ ਗੱਲ ਕਰੀਏ ਇੱਥੇ ਕੀ ਹੈ ਵੀ ਜਿਹੜਾ ਹੈਗਾ ਇਹ ਵਿੱਚ ਜੇ ਅਮਲਾ ਘਰਾਂ ਦੇ, ਤੇ ਤਾਂ ਕਰਕੇ ਇੱਥੇ ਮਤਲਬ ਨਾਰਮਲ ਲੋਕ ਤੁਹਾਨੂੰ ਮਿਲ ਹੀ ਜਾਣੇ ਆ, ਜਿਹੜੇ ਜਿਹੜੇ ਤੁਹਾਡੇ ਗਵਾਚੇ ਹੋਏ ਆ। ਤਾਂ ਇੱਥੇ ਇਹ ਕਾਫੀ ਵੱਡਾ ਮਾਲ ਹੈ, ਠੀਕ ਹੈ। ਤੇ ਇਹ ਨਾਲ ਨਾਲ ਦੀ ਪਾਰਕਿੰਗ ਆ, ਪਾਰਕਿੰਗਾਂ 'ਚ ਸਾਡੇ ਵਾਲੇ ਫਿਰ ਗਾਣੇ ਗੁਣੇ ਵਜਾਉਂਦੇ ਰਹਿੰਦੇ ਆ, ਠੀਕ ਹੈ, ਤੇ ਗੇੜੇ ਗੂੜੇ ਲਾਉਂਦੇ ਰਹਿੰਦੇ ਆ, ਤੇ ਦਿਲ ਪਰਚਾਵਾ ਚੱਲ ਹੋ ਜਾਂਦਾ ਹੈ ਨਾ। ਤੇ ਨਾਲ ਜਿਹੜਾ ਘੁੰਮ ਜਾਂਦੇ ਆ ਚਾਹੇ ਇਹ ਭਾਈ, ਨਾਲ weekend weekend ਮਨਾਇਆ ਜਾ ਸਕਦਾ ਤੇ ਨਾਲ ਜਿਹੜਾ ਇੱਥੇ ਆਪਾਂ ਕਹੀਏ ਘੁੰਮਿਆ ਜਾ ਸਕਦਾ ਹੈ ਨਾ। ਸੋ ਇੱਥੇ ਆਪਾਂ ਕਹੀਏ weekend ਤੇ ਪੂਰੀ ਰੌਣਕ ਹੁੰਦੀ ਹੈ, ਵੈਸੇ ਨਾਰਮਲ ਦਿਨਾਂ 'ਚ ਵੀ ਇੱਥੇ ਬੰਦੇ ਕਾਫੀ ਹੁੰਦੇ ਆ, ਠੀਕ ਹੈ। ਤਾਂ ਇੱਧਰ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇਹੀ ਮਾਲ ਆ ਜਿਹੜਾ, ਖਾਸ ਕਰਕੇ ਜੇ ਕੋਈ ਤੁਸੀਂ ਤੋਂ brampton ਆਓਗੇ ਤਾਂ ਤੁਹਾਨੂੰ ਪਹਿਲੀ ਵਾਰੀ ਕਿਸੇ ਨੇ ਮਿਲਣਾ, ਉਹਨੇ ਇਹੀ ਕਹਿਣਾ ਵੀ ਚੱਲ ਆਪਾਂ ਬਰੈਮਲੀ ਮਿਲਦੇ ਹਾਂ, ਠੀਕ ਹੈ। ਮੈਨੂੰ ਤਾਂ ਜਿੰਨੇ ਕੁ ਨੇ ਕਿਹਾ ਇੱਥੇ ਹੀ ਕਿਹਾ, ਤੇ ਮੈਂ ਕਿਹਾ ਚੱਲ ਫਿਰ ਆਪਾਂ ਦੇਖਦੇ ਹਾਂ ਬਾਈ ਕੀ ਹੈ ਨਾ। ਸੋ ਇੱਧਰ ਜਿਹੜਾ ਹੈਗਾ brampton ਵਾਲਾ ਪਾਸੇ ਦੀਆਂ ਆਹ ਵੱਡੀਆਂ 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 ਬਿਲਡਿੰਗਾਂ ਭਾਈ, ਠੀਕ ਆ। ਵੈਸੇ canada ਦੇ ਵਿੱਚ ਜਿਹੜੀਆਂ ਹੈਗੀਆਂ ਉੱਚੀਆਂ ਬਿਲਡਿੰਗਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਮੇਰੇ ਹਿਸਾਬ ਨਾਲ, ਠੀਕ ਆ। ਘਰ ਆ ਕਿਉਂਕਿ ਖੁੱਲ੍ਹਾ ਨਾ ਇਹ ਸਾਰਾ ਸਾਰਾ ਦੇਸ਼, ਤੇ ਤਾਂ ਕਰਕੇ ਘਰ ਮੰਨ ਲਾ ਲੰਮੇ ਹੀ ਆ, ਸੜਕਾਂ ਚੌੜੀਆਂ ਮਿਲਣੀਆਂ ਤੇ ਸਪੀਡ ਪੱਚੀ ਦੀ ਮਿਲਣੀ ਆ, ਤੇ ਸਟਾਪ ਸਾਈਨ ਤੁਹਾਨੂੰ ਥਾਂ ਥਾਂ ਮਿਲਦੇ ਆ। ਆਹ ਥ੍ਰੀ ਵੇ ਦਾ ਮਤਲਬ ਇਹ ਤਿੰਨੇ ਪਾਸਿਓਂ ਬੰਦਾ ਇਹ ਮਤਲਬ ਤਿੰਨ ਮਿੰਟ ਰੋਕ ਕੇ ਜਾਣਾ, ਦੇਖ ਕੇ ਜਾਣਾ ਹੈ ਨਾ। ਹਰ ਤਰ੍ਹਾਂ ਦੇ ਸਿਗਨਲ ਆ। ਇੱਥੇ ਆ ਕੇ ਤੁਸੀਂ ਲਾਇਸੈਂਸ ਲੈਣਾ ਹੋਇਆ ਤਾਂ ਜਿਹੜਾ ਹੈਗਾ ਜੀ ਵਨ ਤੁਹਾਨੂੰ ਇੱਕ ਦਿਨ 'ਚ ਹੀ ਮਿਲ ਸਕਦਾ, ਜੇਕਰ ਤੁਹਾਨੂੰ ਆਹ ਸਿਗਨਲਾਂ ਦਾ ਪਤਾ, ਠੀਕ ਹੈ। ਸੋ ਉਹ ਤੋਂ ਬਾਅਦ ਜਦੋਂ ਤੁਹਾਨੂੰ ਉਹ ਮਿਲ ਗਿਆ, ਉਹ ਤੋਂ ਬਾਅਦ ਤੁਸੀਂ ਨਾਲ ਬਹਿ ਕੇ ਗੱਡੀ ਚਲਾ ਸਕਦੇ ਹੋ, ਨਹੀਂ ਤਾਂ ਗੋਰੇ ਵਾਂਗੂ ਸਾਈਕਲ ਚਲਾ ਸਕਦੇ ਹੋ। ਤੇ ਇੱਧਰ ਪਿੱਛੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਹ ਵਿਚਾਰੇ ਹੁਣ ਮੰਨ ਲਓ ਵੀ ਪੂਰਾ ਹੋਏ ਪਿਆ ਵੀ ਵੀ ਯਾਰ ਜਾਗੇ ਪਹੁੰਚੀਏ ਕਿਸੇ ਨਾ ਕਿਸੇ ਥਾਂ ਤੇ, ਤੇ ਕੋਈ ਨਾ ਕੋਈ ਆ ਜਿਹੜਾ ਕਾਰ ਚੱਕੀ ਆ ਨਾ, ਤਾਂ ਇਹਦਾ ਮੁੱਲ ਪਵੇ ਬਈ, ਠੀਕ ਹੈ। ਤਾਂ ਇੱਧਰ ਹਾਂ ਮੰਨ ਲਾ ਵੀ ਇਹ ਰੌਣਕ ਮੇਲੇ ਵਾਲਾ ਥਾਂ ਤੇ ਬਰੈਮਲੀ ਸਿਟੀ ਸੈਂਟਰ ਹੋ ਗਿਆ, ਜਾਂ ਆਪਾਂ ਕਹੀਏ ਸ਼ੈਰੀਡਨ ਜਿਹੜਾ ਹੈਗਾ ਪਲਾਜ਼ਾ ਹੋ ਗਿਆ, ਜਾਂ ਆਪਾਂ ਗੱਲ ਕਰੀਏ ਕਈ ਹੋਰ ਥਾਵਾਂ ਵੀ ਹੈਗੀਆਂ, ਪਰ ਇਹ ਦੋ ਤਿੰਨ ਥਾਵਾਂ ਜਿਹੜੀਆਂ ਜ਼ਿਆਦਾ ਮਸ਼ਹੂਰ ਆ ਮੈਨੂੰ ਲੱਗਦਾ, ਠੀਕ ਹੈ। ਤੇ ਲਗਭਗ ਨੌ ਕੁ ਵਜੇ ਇੱਥੇ ਦੁਕਾਨਾਂ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ, ਲਗਭਗ ਹੁਣ ਬੰਦ ਹੋ ਹੀ ਗਈਆਂ ਹਨ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਲੋਕ ਖੜੇ ਰਹਿੰਦੇ ਆ, ਪਰ ਉਹ ਤੋਂ ਬਾਅਦ ਚੱਲ ਜਾਂਦੇ ਆ। ਤੇ ਅੱਜ ਜਿਵੇਂ ਆਪਾਂ ਕਿਹਾ ਸ਼ੁੱਕਰਵਾਰ ਹੈ, ਤੇ ਅੱਜ ਹੀ ਫਿਰ ਸਾਰਿਆਂ ਦੇ ਆਪਾਂ ਗੱਲ ਕਰਕੇ ਸੰਗਲ ਖੋਲ੍ਹੇ ਆ। ਤੇ ਅੱਜ ਜਿਹੜਾ ਹੈਗਾ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਇੱਥੇ ਪੂਰੀ ਰੌਣਕ ਆ। ਮੈਂ ਉੱਧਰ ਤਾਂ ਨਹੀਂ ਦਿਖਾਉਂਦਾ ਕਿਉਂਕਿ ਜੇ ਮੈਂ ਉੱਥੇ ਬਾਹਲਾ ਜਾਂਦਾ, ਗਾਣੇ ਲੱਗੇ ਹੁੰਦੇ ਗੱਡੀ 'ਚ, ਤੇ ਮੈਨੂੰ ਕਾਪੀਰਾਈਟ ਆ ਜਾਊਗਾ, ਤੇ ਫਿਰ ਇੰਨੀ ਵੀਡੀਓ ਬਣਾਉਂਦਾ ਮੈਨੂੰ ਡੱਕਾ ਫਾਇਦਾ ਨਹੀਂ ਹੋਣਾ, ਠੀਕ ਹੈ। ਸੋ ਬਾਕੀ ਵਧੀਆ ਲੱਗਦਾ ਯਾਰ, ਬਾਰਾਂ ਹਜ਼ਾਰ ਕਿਲੋਮੀਟਰ ਆ ਕੇ ਬੰਦੇ ਨੇ ਬਈ ਕੁਛ ਨਾ ਕੁਛ ਤਾਂ ਕੱਢਣੀ ਆ ਗੁੱਬ ਘੁਲਾਟ ਹੈ ਨਾ, ਤਾਂ ਸੋ ਇੱਥੇ ਕੱਢ ਲੈਂਦੇ ਆ ਬਈ ਆ ਕੇ ਆਪਦੇ ਵਿਚਾਰੇ, ਠੀਕ ਹੈ। ਤਾਂ ਇੱਥੇ ਜੇਕਰ ਤੁਹਾਡਾ ਕੋਈ ਬੰਦਾ, ਮੈਂ ਤੁਹਾਨੂੰ ਫਿਰ ਵੀ ਕਹਿਣਾ, ਜੇਕਰ ਕਿਸੇ ਦਾ ਕੋਈ ਗਵਾਚਿਆ ਤਾਂ ਤੁਹਾਨੂੰ ਬਰੈਮਲੀ ਸਿਟੀ ਸੈਂਟਰ ਦੇ ਵਿੱਚ ਉਹ ਜ਼ਰੂਰ ਜ਼ਰੂਰ ਮਿਲ ਜੂਗਾ। ਕੋਈ ਇੱਕ ਦੋ ਦਿਨ ਤੁਸੀਂ ਗੇੜੇ ਮਾਰਦੇ ਰਹੋ, ਬੈਠੇ ਰਹੋ, ਤਾਂ ਇੱਥੇ ਹੀ ਆਉਣਾ ਕਿਸੇ ਨੇ।